ਮਾਨ ਸਰਕਾਰ ਨੇ ਜੋ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣਾਉਣ ਦੀ ਗੱਲ ਆਖੀ, ਉਹ ਕਾਨੂੰਨ ਤਾਂ ਬਿੱਲ ਤਾਂ ਪਾਸ ਨਹੀਂ ਹੋਇਆ, ਪਰ ਲੋਕਾਂ ਦੇ ਮਨਾਂ 'ਚ 6 ਸਵਾਲ ਇਸ ਬਿੱਲ ਸੰਬੰਧੀ ਉੱਠੇ, ਜਿਨ੍ਹਾਂ ਦੇ ਜਵਾਬ ਅਸੀਂ ਤੁਹਾਨੂੰ ਦੇਣ ਲੱਗੇ ਹਾਂ। ਪਹਿਲਾ ਸਭ ਤੋਂ ਜਿਹੜਾ ਸਵਾਲ ਹੈ ਲੋਕਾਂ ਦੇ ਮਨਾਂ ਦੇ ਵਿੱਚ ਆਇਆ, ਉਹ ਤਾਂ ਇਹ ਹੈ ਕਿ ਇਹ ਬਿੱਲ ਕੀ ਪਾਸ ਹੋਇਆ? ਜੇ ਨਹੀਂ ਹੋਇਆ ਤਾਂ ਕਿਉਂ ਨਹੀਂ ਪਾਸ ਹੋਇਆ? ਇਸ ਦਾ ਜਵਾਬ ਇਹ ਹੈ ਕਿ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪਾਸ ਨਹੀਂ ਹੋਇਆ, ਮਤਲਬ ਇਹ ਬਿੱਲ ਹੀ ਰਹਿ ਗਿਆ, ਕਾਨੂੰਨ ਨਹੀਂ ਬਣਿਆ, ਕਿਉਂਕਿ ਸਰਕਾਰ ਨੇ ਆਪ ਹੀ ਇਸ ਬਿੱਲ ਨੂੰ ਪਾਸ ਨਹੀਂ ਕਰਵਾਇਆ। ਕਿਉਂਕਿ ਸਰਕਾਰ ਜੇਕਰ ਚਾਹੇ ਤਾਂ ਕੋਈ ਵੀ ਬਿੱਲ ਪਾਸ ਕਰਵਾ ਸਕਦੀ, ਕਿਉਂਕਿ 93 ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕੋਲ ਵਿਧਾਨ ਸਭਾ 'ਚ, ਆਰਾਮ ਨਾਲ ਬਿੱਲ ਪਾਸ ਕਰਵਾ ਸਕਦੀ ਸੀ ਸਰਕਾਰ, ਵਿਰੋਧੀ ਧਿਰ ਭਾਵੇਂ ਵਿਰੋਧ ਵੀ ਕਰਦੀ, ਪਰ ਪਾਸ ਸਰਕਾਰ ਨੇ ਇਸ ਕਰਕੇ ਨਹੀਂ ਕਰਵਾਇਆ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਇੱਕ ਸਿਲੈਕਟ ਕਮੇਟੀ ਬਣਾਈਏ, ਸਾਰੀਆਂ ਪਾਰਟੀਆਂ ਦੇ ਬੰਦੇ ਉਸ 'ਚ ਸ਼ਾਮਲ ਕਰੀਏ, ਉਸ ਨੂੰ ਦਈਏ 6 ਮਹੀਨੇ, ਉਹ ਲੋਕਾਂ ਦੇ ਨਾਲ, ਸੰਗਠਨਾਂ ਦੇ ਨਾਲ ਜਾ ਕੇ ਗੱਲਬਾਤ ਕਰੇ ਜਾਂ ਉਹਨਾਂ ਨੂੰ ਸੱਦੇ ਗੱਲਬਾਤ ਕਰੇ, ਫਿਰ ਇਹ ਬਿੱਲ ਬਣਾਈਏ, ਉਸ ਤੋਂ ਬਾਅਦ 6 ਮਹੀਨੇ ਬਾਅਦ ਇਸ ਨੂੰ ਵਿਧਾਨ ਸਭਾ ਦੇ ਵਿੱਚ ਲਿਆਈਏ, ਫਿਰ ਪਾਸ ਕਰੀਏ, ਤਾਂ ਜੋ ਇੱਕ ਵਧੀਆ ਕਾਨੂੰਨ ਬਣ ਸਕੇ। ਇਸ ਕਰਕੇ ਇਹ ਬਿੱਲ ਪਾਸ ਨਹੀਂ ਹੋ ਸਕਿਆ। ਦੂਜਾ ਸਵਾਲ ਇਹ ਹੈ ਕਿ ਜੇਕਰ ਸਰਕਾਰ ਨੇ ਬਿੱਲ ਪਾਸ ਨਹੀਂ ਕਰਾਉਣਾ ਸੀ ਤਾਂ ਫਿਰ ਵਿਧਾਨ ਸਭਾ ਦੇ ਵਿੱਚ ਲਿਆਂਦਾ ਹੀ ਕਿਉਂ, ਪੇਸ਼ ਕਿਉਂ ਕੀਤਾ? ਲੋਕਾਂ ਦੀ ਰਾਏ ਲੈਣੀ ਸੀ, ਪਹਿਲਾਂ ਲੈ ਲੈਂਦੇ, ਬਿੱਲ ਬਣਾ ਕੇ ਫਿਰ ਲਿਆ ਕੇ ਪੇਸ਼ ਕਰਕੇ ਪਾਸ ਕਰ ਦਿੰਦੇ। ਇਸ ਦਾ ਜਵਾਬ ਇਹ, ਇਸ ਦੇ ਕਾਰਨ ਨੇ ਦੋ ਕਿ ਸਰਕਾਰ ਨੇ ਇਹ ਬਿੱਲ ਲਿਆਂਦਾ ਕਿਉਂ, ਪਾਸ ਨਹੀਂ ਕਰਵਾਉਣਾ ਸੀ ਤਾਂ ਵੀ ਕਿਉਂ ਲਿਆਂਦਾ। ਸਭ ਤੋਂ ਪਹਿਲਾ ਕਾਰਨ ਤਾਂ ਇਹ, ਸਮਾਣਾ ਦੇ ਵਿੱਚ ਇੱਕ ਟਾਵਰ ਮੋਰਚਾ ਲੱਗਾ, BSNL ਦੇ ਟਾਵਰ ਤੇ ਭਾਈ ਗੁਰਜੀਤ ਸਿੰਘ ਖਾਲਸਾ ਚੜ੍ਹੇ ਹੋਏ ਬੜੇ ਲੰਮੇ ਸਮੇਂ ਤੋਂ, ਉਹਨਾਂ ਦੀ ਸਿਹਤ ਹੁੰਦੀ ਜਾਂਦੀ ਸੀ ਖਰਾਬ ਅਤੇ ਹੋਰ ਲੋਕਾਂ ਦਾ ਵੀ ਉਹਨਾਂ ਨੂੰ ਮਿਲਣ ਲੱਗ ਪਿਆ ਸਮਰਥਨ। ਮੋਰਚੇ ਦਾ ਨਾਮ ਬਣ ਗਿਆ ਸਰਬ ਧਰਮ ਬੇਅਦਬੀ ਰੋਕੂ ਮੋਰਚਾ। ਉਹ ਲੋਕ ਇਕੱਠ ਵੀ ਕਰਨ ਲੱਗ ਪਏ ਤੇ ਉਹਨਾਂ ਨੇ ਸੜਕਾਂ ਵੀ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਸਰਕਾਰ ਤੇ ਵੱਧ ਗਿਆ ਦਬਾਅ। ਉਸ ਮੋਰਚੇ ਦੇ ਲੋਕਾਂ ਨੂੰ ਸੱਦਿਆ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕੋਲ, ਉਹਨਾਂ ਨੇ ਰੱਖੀ ਮੰਗ ਕਿ ਬੇਅਦਬੀ ਦਾ ਕਾਨੂੰਨ ਬਣਾਓ ਥੋੜਾ ਸਖਤ। ਉਸ ਮੰਗ ਨੂੰ ਮੰਨਦਿਆਂ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਵਿਧਾਨ ਸਭਾ ਦਾ ਇਜਲਾਸ ਸੱਦਾਂਗੇ ਤੇ ਇਹ ਕਾਨੂੰਨ ਲਿਆਂਦਾ ਜਾਏਗਾ। ਇੱਕ ਤੇ ਉਹਨਾਂ ਲੋਕਾਂ ਦੀ ਮੰਗ ਮੰਨੀ ਸਰਕਾਰ ਨੇ ਕਿ ਚਲੋ ਉਹ ਥੋੜੇ ਠੰਡੇ ਪੈ ਜਾਣ, ਉਹ ਮੋਰਚਾ ਖਤਮ ਹੋ ਜਾਵੇ, ਹੁਣ 6 ਮਹੀਨੇ ਤੱਕ ਉਹ ਠੰਡੇ ਰਹਿਣਗੇ ਜਿਨ੍ਹਾਂ ਨੇ ਉਹ ਮੋਰਚਾ ਲਾਇਆ ਸੀ, ਕਿਉਂਕਿ ਸਰਕਾਰ ਆਖੇਗੀ ਵੇਖੋ ਅਸੀਂ ਤਾਂ ਬਿੱਲ ਲਿਆਂਦਾ, ਸਿਲੈਕਟ ਕਮੇਟੀ ਦੇ ਕੋਲ ਭੇਜਿਆ। ਇੱਕ ਨਿਸ਼ਾਨਾ ਹੋ ਗਿਆ, ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ ਸਰਕਾਰ ਨੇ। ਇੱਕ ਨਿਸ਼ਾਨਾ ਇਹ ਹੋ ਗਿਆ, ਦੂਜਾ ਹੋ ਗਿਆ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਹੁਣੇ ਹੁਣੇ ਤਾਜ਼ਾ ਤਾਜ਼ਾ ਪਾਰਟੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਵਾਰ-ਵਾਰ ਇੱਕੋ ਹੀ ਰੱਟ ਲਾਈ ਸੀ ਕੁੰਵਰ ਵਿਜੇ ਪ੍ਰਤਾਪ ਨੇ ਕਿ ਬੇਅਦਬੀ ਦਾ ਇਨਸਾਫ ਦਈਏ, ਬੇਅਦਬੀ ਦਾ ਇਨਸਾਫ ਦਈਏ, ਗੋਲੀ ਕਾਂਡਾਂ ਦਾ ਇਨਸਾਫ ਦਈਏ। ਸਰਕਾਰ ਫਸ ਜਾਂਦੀ ਸੀ, ਕਿਉਂਕਿ ਸਰਕਾਰ ਨੇ ਤਾਂ ਆਖਿਆ ਸੀ ਕਿ 24 ਘੰਟਿਆਂ 'ਚ ਹੀ ਬੰਦੇ ਫੜ ਕੇ ਅੰਦਰ ਦੇ ਦਿਆਂਗੇ ਬੇਅਦਬੀਆਂ ਵਾਲੇ ਤੇ ਗੋਲੀ ਕਾਂਡਾਂ ਵਾਲੇ। ਸਾਡੇ ਕੋਲ ਰਿਪੋਰਟਾਂ ਪਈਆਂ, ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਪਈ ਹੈ, ਜੋਰਾ ਸਿੰਘ, ਜਸਟਿਸ ਜੋਰਾ ਸਿੰਘ ਉਹਨਾਂ ਦੀ ਰਿਪੋਰਟ ਪਈ ਹੈ, ਅਸੀਂ ਤਾਂ ਆਉਂਦਿਆਂ ਹੀ ਫੜ ਕੇ ਅੰਦਰ ਦੇ ਦੇਣਾ। 24 ਘੰਟੇ ਛੱਡੋ, 3.5 ਸਾਲ, 3.75 ਸਾਲ ਹੋ ਗਏ ਸਰਕਾਰ ਨੂੰ, ਬੇਅਦਬੀ ਦੇ ਵਿੱਚ ਕੋਈ ਵੀ ਕਾਰਵਾਈ ਕਿਸੇ ਤੇ ਵੀ ਨਹੀਂ ਹੋਈ।
ਬਾਦਲਾਂ ਦੀ ਤਾਂ ਗੱਲ ਹੀ ਛੱਡੋ, ਕਿਸੇ ਛੋਟੇ ਮੋਟੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਕਈ ਕੇਸ ਤਾਂ ਪੰਜਾਬ ਤੋਂ ਵੀ ਬਾਹਰ ਚਲੇ ਗਏ, ਚੰਡੀਗੜ੍ਹ ਸ਼ਿਫਟ ਕਰਵਾ ਲਏ, ਕਈ ਜ਼ਮਾਨਤਾਂ ਲੈ ਗਏ। ਮਤਲਬ ਸਰਕਾਰ ਦੀ ਹੋ ਰਹੀ ਸੀ ਕਿਰਕਰੀ ਅਤੇ ਕਿਰਕਰੀ ਕਰ ਰਹੇ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੂੰ ਕੱਢਿਆ। ਲੋਕਾਂ ਦਾ ਧਿਆਨ ਬੇਅਦਬੀ ਮੁੱਦੇ ਵੱਲ ਗਿਆ। ਸਰਕਾਰ ਨੇ ਆਪਣੀ ਸਾਖ ਬਚਾਉਣ ਲਈ ਇਹ ਬੇਅਦਬੀ ਦੇ ਕਾਨੂੰਨ ਵਾਲੀ ਗੱਲ ਕੀਤੀ, ਹਾਲਾਂਕਿ ਇਸ ਕਾਨੂੰਨ ਦਾ ਉਹਨਾਂ ਬੇਅਦਬੀਆਂ ਦੇ ਨਾਲ ਕੋਈ ਸੰਬੰਧ ਨਹੀਂ। ਦੂਜਾ ਇਹ ਤੀਰ, ਇੱਕੋ ਤੀਰ ਦੇ ਨਾਲ ਦੂਜਾ ਇਹ ਨਿਸ਼ਾਨਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬਾਹਰ ਕੱਢਿਆ ਸੀ, ਇਸ ਕਰਕੇ ਵੀ ਇਹ ਲਿਆਂਦਾ ਗਿਆ। ਤੀਜਾ ਸਵਾਲ, ਕੀ ਇਹ ਬਿੱਲ ਪਾਸ ਹੋ ਵੀ ਸਕਦਾ? ਇਸ ਦਾ ਜਵਾਬ ਹੈ ਹਾਂ, ਇਹ ਬਿੱਲ ਤਾਂ ਪਾਸ ਹੋ ਹੀ ਸਕਦਾ, ਆਰਾਮ ਨਾਲ ਹੋ ਸਕਦਾ, ਕਿਉਂਕਿ ਸਰਕਾਰ ਦੇ ਕੋਲ 93 ਵਿਧਾਇਕ, ਵਿਰੋਧੀ ਧਿਰਾਂ ਨੇ ਵੀ ਵਿਰੋਧ ਨਹੀਂ ਕੀਤਾ। ਪਰ ਮਸਲਾ ਕੀ ਹੈ? ਮਸਲਾ ਇਹ ਆ ਕਿ ਪਹਿਲੀਆਂ ਵੀ ਦੋ ਸਰਕਾਰਾਂ ਨੇ ਵਿਧਾਨ ਸਭਾ ਚੋਂ ਤਾਂ ਬਿੱਲ ਪਾਸ ਕਰਤੇ, ਪਰ ਉਨੀ ਦੇਰ ਤੱਕ ਉਹ ਬਿੱਲ ਹੀ ਰਹਿ ਜਾਂਦੇ ਜਿੰਨੀ ਦੇਰ ਤੱਕ ਰਾਜਪਾਲ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਨਾ ਮਿਲੇ। ਪਹਿਲੇ ਦੋ ਬਿੱਲ ਪਹਿਲਾਂ ਲਿਆਂਦਾ ਸੀ ਅਕਾਲੀਆਂ ਨੇ, ਉਸ ਨੂੰ ਵੀ ਮਨਜ਼ੂਰੀ ਨਹੀਂ ਮਿਲੀ ਰਾਸ਼ਟਰਪਤੀ ਤੋਂ। ਦੂਜਾ ਲਿਆਂਦਾ ਕੈਪਟਨ ਅਮਰਿੰਦਰ ਸਿੰਘ ਨੇ, ਉਸ ਨੂੰ ਵੀ ਮਨਜ਼ੂਰੀ ਨਹੀਂ ਮਿਲੀ। ਪਹਿਲੇ ਦੋ ਬਿੱਲ ਗਏ ਅਤੇ ਹੁਣ ਤੀਜਾ ਬਿੱਲ ਲਿਆਂਦਾ ਇਸ ਸਰਕਾਰ ਨੇ। ਹੁਣ ਮਸਲਾ ਇਹ ਹੈ ਕਿ ਆਪ ਤਾਂ ਪਾਸ ਕਰ ਦੇਗੀ ਜਿਹੜੀ ਪੰਜਾਬ ਦੀ ਵਿਧਾਨ ਸਭਾ, ਪੰਜਾਬ ਦੇ ਵਿਧਾਇਕ ਤਾਂ ਪਾਸ ਕਰ ਦੇਣਗੇ, ਕੀ ਰਾਸ਼ਟਰਪਤੀ ਦੀ ਮਨਜ਼ੂਰੀ ਮਿਲੇਗੀ? ਕਿਉਂਕਿ ਜਿੰਨੀ ਦੇਰ ਤੱਕ ਮਿਲਦੀ ਨਹੀਂ ਉਨੀ ਦੇਰ ਤੱਕ ਕਾਨੂੰਨ ਬਣਨਾ ਹੀ ਨਹੀਂ। ਮਤਲਬ ਮਾਮਲਾ ਹਵਾ ਦੇ ਵਿੱਚ ਲਟਕ ਜਾਣਾ, ਜਿਵੇਂ ਪਹਿਲੇ ਦੋ ਬਿੱਲ ਲਟਕੇ ਹੋਏ ਨੇ। ਸਰਕਾਰ ਨੂੰ ਫਾਇਦਾ ਹੋਏਗਾ, ਸਰਕਾਰ ਨੂੰ ਫਾਇਦਾ ਇਹ, ਉਹ ਆਖਣਗੇ ਵੇਖੋ ਅਸੀਂ ਤਾਂ ਬਣਾਇਆ, ਜਿਵੇਂ ਪਹਿਲੀਆਂ ਦੋ ਸਰਕਾਰਾਂ ਨੇ ਕੀਤਾ ਸੀ, ਉਹਨਾਂ ਨੇ ਵੀ ਇਹੀ ਗੱਲ ਆਖੀ, ਵੇਖੋ ਅਸੀਂ ਤਾਂ ਬਿੱਲ ਬਣਾਇਆ, ਮਨਜ਼ੂਰੀ ਨਹੀਂ ਮਿਲੀ, ਅਸੀਂ ਕੀ ਕਰ ਸਕਦੇ ਹਾਂ। ਇਹ ਵੀ ਸਰਕਾਰ ਉਹੀ ਕੰਮ ਪਹਿਲੀਆਂ ਸਰਕਾਰਾਂ ਵਾਲੇ, ਅਸੀਂ ਤਾਂ ਬਿੱਲ ਬਣਾਇਆ। ਪਰ ਜੇਕਰ ਮਨਜ਼ੂਰੀ ਮਿਲ ਗਈ, ਇਹ ਕਾਨੂੰਨ ਬਣ ਗਿਆ, ਤਾਂ ਹਾਂ ਇਹ ਲਾਗੂ ਪੰਜਾਬ ਦੇ ਵਿੱਚ ਹੋ ਸਕਦਾ, ਸਜ਼ਾਵਾਂ ਸਖਤ ਹੋਣਗੀਆਂ। ਪਹਿਲਾਂ ਸਜ਼ਾਵਾਂ ਸੀ 3 ਸਾਲ ਦੀ ਕੈਦ ਅਤੇ ਹੁਣ ਜਿਹੜੀ ਸਜ਼ਾ ਵਧਾਈ ਗਈ ਹੈ 10 ਸਾਲ ਜਾਂ ਫਿਰ ਉਮਰ ਕੈਦ ਅਤੇ 3 ਤੋਂ 5 ਲੱਖ ਰੁਪਏ ਦਾ ਜੁਰਮਾਨਾ ਵੀ ਉਸ ਬੰਦੇ ਨੂੰ ਦੇਣਾ ਪਏਗਾ। ਡੀਐਸਪੀ ਤੋਂ ਘੱਟ ਲੈਵਲ ਦਾ ਬੰਦਾ ਜਿਹੜਾ ਉਹ ਜਾਂਚ ਨਹੀਂ ਕਰੇਗਾ। ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਕਿ ਜਿਵੇਂ ਪਹਿਲੇ ਬਿੱਲਾਂ ਨੂੰ ਮਨਜ਼ੂਰੀ ਨਹੀਂ ਮਿਲੀ, ਇਸ ਨੂੰ ਵੀ ਮਨਜ਼ੂਰੀ ਨਹੀਂ ਮਿਲਣੀ, ਪਾਸ ਹੋ ਸਕਦਾ ਕਾਨੂੰਨ ਬਣਨਾ ਜਾਂ ਫਿਰ ਨਹੀਂ, ਕੁਝ ਨਹੀਂ ਆਖਿਆ ਜਾ ਸਕਦਾ। ਚੌਥਾ ਸਵਾਲ, ਜੇਕਰ ਇਹ ਕਾਨੂੰਨ ਬਣ ਜਾਂਦਾ ਤਾਂ ਜਿਹੜੀਆਂ ਬੇਅਦਬੀਆਂ ਦਾ ਮੁੱਦਾ 2015 ਵਾਲੀਆਂ, ਉਹਨਾਂ ਤੇ ਕੋਈ ਅਸਰ ਪਏਗਾ, ਉਸ 'ਚ ਇਨਸਾਫ ਮਿਲੇਗਾ? ਜਵਾਬ ਹੈ ਉਸ ਦਾ ਇਸ ਦੇ ਨਾਲ ਕੋਈ ਲਿੰਕ ਨਹੀਂ। ਰੌਲਾ ਇਹ ਵੀ ਪਿਆ ਵਿਧਾਨ ਸਭਾ 'ਚ, ਖਹਿਰਾ ਨੇ ਮੁੱਦਾ ਚੁੱਕਿਆ, ਸੁਖਪਾਲ ਖਹਿਰਾ ਨੇ। ਉਹਨਾਂ ਨੇ ਆਖਿਆ ਹੁਣ ਕਾਨੂੰਨ ਬਣਾ ਵੀ ਦਿੰਨੇ ਆ, ਪਿਛਲੀਆਂ ਘਟਨਾਵਾਂ ਤੇ ਹੁਣ ਵਾਲਾ ਕਾਨੂੰਨ ਤਾਂ ਲਾਗੂ ਕੀਤਾ ਹੀ ਨਹੀਂ ਜਾ ਸਕਦਾ। ਕਾਨੂੰਨ ਦੇ ਮੁਤਾਬਕ ਜਦੋਂ ਕੋਈ ਘਟਨਾ ਵਾਪਰੀ ਉਸ ਵੇਲੇ ਜੋ ਕਾਨੂੰਨ ਸੀ ਉਹੀ ਲਾਗੂ ਹੋਣਾ, ਨਵਾਂ ਕਾਨੂੰਨ ਬਣਾ ਕੇ ਪਿਛਲੀਆਂ ਘਟਨਾਵਾਂ ਤੇ ਉਸ ਨੂੰ ਲਾਗੂ ਨਹੀਂ ਕੀਤਾ ਜਾ ਸਕਦਾ। ਮਤਲਬ ਪਿਛਲੀਆਂ ਬੇਅਦਬੀ ਦੀਆਂ ਘਟਨਾਵਾਂ ਦੇ ਨਾਲ ਇਸ ਕਾਨੂੰਨ ਦਾ ਕੋਈ ਲੈਣਾ ਦੇਣਾ ਨਹੀਂ। ਇਹ ਤਾਂ ਸਰਕਾਰ ਨੇ ਆਪਣੇ ਜੋ ਮੁੱਦੇ ਨੇ, ਜੋ ਸਰਕਾਰ ਦੀ ਕਿਰਕਰੀ ਹੋ ਰਹੀ ਸੀ, ਉਸ ਨੂੰ ਲੁਕਾਉਣ ਲਈ ਸਰਕਾਰ ਨੇ ਇਹ ਕਾਨੂੰਨ ਲਿਆਂਦਾ। ਪਿਛਲੀਆਂ ਬੇਅਦਬੀਆਂ ਦੇ ਨਾਲ ਇਸ ਦਾ ਕੋਈ ਵੀ ਸਬੰਧ ਨਹੀਂ। ਪੰਜਵਾਂ ਸਵਾਲ, ਜੇ ਸਬੰਧ ਨਹੀਂ ਤਾਂ ਕੀ ਪਿਛਲੀਆਂ ਬੇਅਦਬੀਆਂ ਦਾ ਇਨਸਾਫ ਮਿਲੇਗਾ ਵੀ?
ਜਵਾਬ ਹੈ, ਉਮੀਦ ਨਹੀਂ ਹੈ, ਮਤਲਬ ਇਨਸਾਫ ਨਹੀਂ ਮਿਲਣਾ। ਲਗਭਗ ਲਗਭਗ ਇਹ ਗੱਲ ਪੱਕੀ ਹੋ ਚੁੱਕੀ ਹੈ, ਕਿਉਂਕਿ ਇਨਸਾਫ ਮਿਲਣਾ ਹੁੰਦਾ ਤਾਂ ਪਹਿਲੀਆਂ ਦੋ ਸਰਕਾਰਾਂ ਸੀ, ਉਦੋਂ ਇਨਸਾਫ ਮਿਲ ਜਾਂਦਾ। ਅਕਾਲੀਆਂ ਵੇਲੇ ਤਾਂ ਚਲੋ ਮੁਸ਼ਕਲ ਸੀ ਕਿਉਂਕਿ ਉਹਨਾਂ ਤੇ ਤਾਂ ਇਲਜ਼ਾਮ ਲੱਗੇ, ਕਾਂਗਰਸ ਵੇਲੇ ਮਿਲ ਜਾਂਦਾ, ਚਲੋ ਕਾਂਗਰਸੀ ਵੀ ਨਾਲ ਮਿਲੇ ਹੋਏ ਸੀ, ਆਪ ਸਰਕਾਰ ਦੇ ਦਿੰਦੀ ਇਨਸਾਫ। ਅਤੇ ਹੁਣ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ 'ਚ ਕਹਿ ਦਿੱਤਾ ਕਿ ਇੱਥੋਂ ਦੀਆਂ ਅਦਾਲਤਾਂ 'ਚ ਤੁਸੀਂ ਬਚ ਜਾਓਗੇ, ਵੱਡੇ ਵੱਡੇ ਵਕੀਲ ਕਰਕੇ ਤੁਸੀਂ ਬਚ ਜਾਣਾ, ਪਰ ਉੱਪਰਲੀ ਅਦਾਲਤ ਤੋਂ ਕਿਵੇਂ ਬਚੋਗੇ? ਦਰਗਾਹ 'ਚ ਜਾ ਕੇ ਤੁਹਾਨੂੰ ਸਜ਼ਾਵਾਂ ਜ਼ਰੂਰ ਮਿਲਣਗੀਆਂ। ਸੂਬੇ ਦਾ ਮੁਖੀ ਹੋਵੇ, ਹੈੱਡ, ਜਿਸ ਦੇ ਅੰਡਰ ਸਾਰੀ ਪੁਲਿਸ, ਸਾਰੀਆਂ ਏਜੰਸੀਆਂ ਜਾਂਚ ਕਰਨ ਵਾਲੀਆਂ ਕੰਮ ਕਰਦੀਆਂ ਨੇ, ਉਹ ਆਪਣੇ ਮੂੰਹੋਂ ਹੀ ਬੰਦਾ ਆਖੀ ਜਾ ਰਿਹਾ ਕਿ ਤੁਸੀਂ ਇੱਥੋਂ ਬਚ ਜਾਣਾ ਅਦਾਲਤਾਂ 'ਚੋਂ, ਮਤਲਬ ਤੁਹਾਨੂੰ ਇੱਥੇ ਸਜ਼ਾ ਨਹੀਂ ਮਿਲਣੀ, ਉੱਤੇ ਜਾ ਕੇ ਮਿਲਣੀ। ਇਸ ਦਾ ਮਤਲਬ ਇਹ ਇਨਸਾਫ ਨਹੀਂ ਮਿਲਣਾ, ਨਾ ਹੀ ਸਮਝੋ, ਉਮੀਦ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਨਸਾਫ ਦੇਣਾ ਹੁੰਦਾ ਤਾਂ ਛੇਤੀ ਤੋਂ ਛੇਤੀ ਸਰਕਾਰ ਨੇ ਇਨਸਾਫ ਦੇ ਦੇਣਾ ਸੀ। ਹੁਣ ਅਜਿਹੀਆਂ ਗੱਲਾਂ ਜੇਕਰ ਮੁੱਖ ਮੰਤਰੀ ਆਪ ਹੀ ਕਰ ਰਹੇ ਤਾਂ ਉਸ ਤੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਨਸਾਫ ਦੀ ਉਮੀਦ ਨਾ ਹੀ ਰੱਖੀ ਜਾਵੇ। ਛੇਵਾਂ ਸਵਾਲ ਇੱਕ ਹੋਰ ਹੈ ਕਿ ਜੇਕਰ ਇਸ ਸਰਕਾਰ ਨੇ ਇਨਸਾਫ ਨਹੀਂ ਦਿੱਤਾ ਬੇਅਦਬੀ ਦਾ, ਕਾਨੂੰਨ ਬਣਾਈ ਜਾ ਰਹੇ ਨੇ, ਪਿਛਲੇ ਮੁੱਦਿਆਂ ਨੂੰ ਢੱਕਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਵਿਰੋਧੀ ਧਿਰ ਕਿਉਂ ਨਾਲ ਫਿਰ ਰਲੀ ਹੈ? ਵਿਰੋਧੀ ਧਿਰ ਨੇ ਰੌਲਾ ਕਿਉਂ ਨਹੀਂ ਪਾਇਆ? ਉਹ ਕਿਉਂ ਸਹਿਮਤ ਹੋ ਗਏ, ਚਲੋ ਪਾਸ ਨਹੀਂ ਕਰਨਾ ਕੋਈ ਗੱਲ ਨਹੀਂ, ਸਿਲੈਕਟ ਕਮੇਟੀ ਕੋਲ ਭੇਜ ਦਿੰਨੇ ਆ, 6 ਮਹੀਨੇ ਵੀ ਠੀਕ ਹੈ ਸਾਨੂੰ ਸਮਾਂ। ਵਿਰੋਧੀ ਧਿਰ ਨੇ ਇਹ ਗੱਲ ਕਿਉਂ ਆਖੀ? ਕਿਉਂਕਿ ਸਾਰੇ ਹੀ ਕਾਣੇ ਇਸ ਹਮਾਮ 'ਚ, ਸਾਰੇ ਹੀ ਨੰਗੇ, ਸਾਰੇ ਹੀ ਝੂਠੇ। ਕਿਉਂ? ਅਕਾਲੀ ਭਾਜਪਾ ਦੀ ਸਰਕਾਰ ਸੀ, ਜਦੋਂ ਬੇਅਦਬੀਆਂ ਹੋਈਆਂ ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਦੋ ਪਾਰਟੀਆਂ ਗਈਆਂ, ਵਿੱਚ ਆ ਗਈ ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਤਾਂ 5 ਸਾਲ ਸਰਕਾਰ ਹੰਢਾ ਕੇ ਹਟੀ ਹੈ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਮਤਲਬ ਉਹ ਵੀ ਕਾਣੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 24 ਘੰਟੇ ਦਾ ਵਾਅਦਾ, ਸਰਕਾਰ ਲੰਘ ਚੱਲੀ ਹੈ, ਤਾਂ ਫਿਰ ਇਨਸਾਫ ਮਿਲਣਾ ਕਿੱਥੋਂ? ਮਤਲਬ ਸਾਰਾ ਹੀ ਇੱਕੋ ਜਿਹੇ। ਲੋਕ ਭੁੱਲ ਜਾਣ ਕਿ ਇਹ ਸਿਆਸੀ ਲੀਡਰ ਲੋਕਾਂ ਦੀ ਆਵਾਜ਼ ਬਣਨਗੇ, ਕਿਉਂਕਿ ਸਰਕਾਰ ਵੀ ਅਤੇ ਵਿਰੋਧੀ ਧਿਰਾਂ ਦੇ ਜਿਹੜੇ ਲੀਡਰ ਨੇ ਉਹ ਇਹਨਾਂ ਮਸਲਿਆਂ ਤੇ ਹੋ ਚੁੱਕੇ ਇੱਕ। ਨਸ਼ਾ ਹੋਵੇ, ਬੇਅਦਬੀ ਹੋਵੇ, ਇੱਕ ਦੂਜੇ ਨੂੰ ਉਹ ਕੁਝ ਨਹੀਂ ਆਖਦੇ, ਕਿਉਂਕਿ ਹੁਣ ਸਾਰਿਆਂ ਦੀਆਂ ਸਰਕਾਰਾਂ ਤਾਂ ਲੰਘ ਗਈਆਂ, ਕਿਹੜੇ ਮੂੰਹ ਨਾਲ ਆਖਣਗੇ? ਜੇਕਰ ਇੱਕ ਜਣਾ ਦੂਜੇ ਨੂੰ ਆਖੇਗਾ ਤਾਂ ਦੂਜੇ ਨੇ ਪਹਿਲੇ ਨੂੰ ਆਖਣਾ ਤੇਰੀ ਸਰਕਾਰ ਵੀ ਤਾਂ ਰਹੀ ਆ, ਤੂੰ ਬੰਦ ਕਰ ਲੈਨੋ ਨਸ਼ਾ, ਤੂੰ ਬੇਅਦਬੀ ਦਾ ਇਨਸਾਫ ਦਵਾ ਲੈਨੋ। ਵਿਧਾਨ ਸਭਾ 'ਚ ਇਹੀ ਕੁਝ ਹੋਇਆ, ਇੱਕ ਦੂਜੇ ਤੇ ਇਲਜ਼ਾਮ ਹੀ ਲਾਏ, ਨਸ਼ਾ ਤੂੰ ਲਿਆਂਦਾ, ਤੂੰ ਲਿਆਂਦਾ, ਤੁਸੀਂ ਕੀ ਕਰ ਲਿਆ, ਤੁਸੀਂ ਕੀ ਕਰ ਲਿਆ, ਤੁਹਾਡੀ ਸਰਕਾਰ, ਤੁਹਾਡੀ ਸਰਕਾਰ, ਇਹੀ ਕੁਝ ਚੱਲਿਆ। ਬੇਅਦਬੀਆਂ ਤੁਸੀਂ ਕੀਤੀਆਂ, ਤੁਸੀਂ ਫੜਿਆ ਕਿਉਂ ਨਹੀਂ, ਤੁਹਾਡੀ ਵੀ ਸਰਕਾਰ ਰਹੀ, ਤੁਸੀਂ ਫੜ ਲੈਂਦੇ, ਅਸੀਂ ਤਾਂ ਫੜਾਂਗੇ, ਅਸੀਂ ਨਹੀਂ ਫੜ ਸਕੇ, ਸਾਡੇ ਕੋਲ ਗਲਤੀਆਂ ਹੋ ਗਈਆਂ, ਬਸ ਇਹੋ ਕੁਝ ਚੱਲਿਆ। ਮਤਲਬ ਸਰਕਾਰ ਤੇ ਵਿਰੋਧੀ ਧਿਰ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਵੱਖਰੇ ਨਹੀਂ ਰਹਿ ਗਏ, ਸਾਰੀਆਂ ਪਾਰਟੀਆਂ ਸਰਕਾਰਾਂ ਹੰਢਾ ਚੁੱਕੀਆਂ। ਹੁਣ ਕੋਈ ਨਵੀਂ ਪਾਰਟੀ ਕੋਈ ਆਵੇਗੀ ਤਾਂ ਉਸ ਤੋਂ ਥੋੜੀ ਬਹੁਤ ਕੋਈ ਉਮੀਦ ਲਾਈ ਜਾ ਸਕਦੀ ਹੈ। ਫਿਲਹਾਲ ਇਹ ਸਾਰੀਆਂ ਪਾਰਟੀਆਂ ਹਮਾਮ ਦੇ ਵਿੱਚ ਨੰਗੀਆਂ ਹੋ ਚੁੱਕੀਆਂ ਬੇਅਦਬੀ ਦੇ ਮਾਮਲੇ 'ਚ। ਇਸੇ ਕਰਕੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਵੀ ਅਜਿਹਾ ਕੋਈ ਵੀ ਮੁੱਦਾ ਨਹੀਂ ਚੁੱਕਿਆ ਗਿਆ। ਇਹ 6 ਸਵਾਲ ਸਨ ਜੋ ਲੋਕਾਂ ਦੇ ਮਨਾਂ 'ਚ ਉੱਠ ਰਹੇ ਸੀ, ਇਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਬੇਅਦਬੀ ਦੇ ਕਾਨੂੰਨ ਨੂੰ ਪਾਸ ਨਾ ਕਰਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ।